ਪੋੜੇ ਉਤਰਨ ਲੱਗਾ, ਮੈਨੂੰ ਚੱਕਰ ਆ ਗਿਆ, ਪਿਸ਼ਾਬ ਆ ਗਿਆ, ਮੈਂ ਵਿੱਚੇ ਦਿੱਤਾ ਕਰ। ਮੈਂ ਮੈਨੂੰ ਕਹਿੰਦਾ ਇੱਧਰ ਆ, ਅੱਗ ਲਾ, ਪਿਸ਼ਾਬ ਕਰ।
ਹੂੰ
ਸਰਦਾਰ ਸੀ ਇੱਕ, ਮੈਡਮ ਸੀ, ਬਸ ਦੋ ਜਾਣੇ ਸੀ ਬਸ।
ਹੂੰ
ਮੈਨੂੰ ਪਰ ਮੈਨੂੰ ਆਂਦਾ ਜੇ ਤੂੰ ਖੱਪ ਪਾਈ ਮੈਂ ਚੌਂਕੀ ਤੇ ਫੜਾ ਦੇ ਦੇਣਾ ਚੌਂਕੀ। ਮੈਂ ਕਿਹਾ ਮੇਰੇ ਹੱਥ ਵਿੱਚ ਜੋ ਜੋ ਹੋਰ ਇਹ ਗਲਤੀ ਹੋ ਗਈ, ਮੇਰੇ ਕੋਲ ਗਲਤੀ ਹੋ ਗਈ।
ਵੇਖੋ ਵੀ ਤੁਹਾਡੀ ਵੀਡੀਓ ਬਣਾਈ ਗਈ ਹੈ, ਫੋਟੋ ਕਿਹਨੇ ਖਿੱਚੀਆਂ ਤੁਹਾਡੀਆਂ?
ਜਨਾਨੀ ਨੇ।
ਉਹ ਤੋਂ ਬਾਅਦ ਤੁਸੀਂ ਕਿੱਥੇ ਚਲੇ ਗਏ ਸੀ? ਅਸੀਂ ਤੁਹਾਡੇ ਘਰ ਵੀ ਗਏ, ਤੁਸੀਂ ਘਰ ਕਿਉਂ ਨਹੀਂ ਮਿਲੇ ਉਸ ਤੋਂ ਬਾਅਦ?
ਡਰਦਾ ਨਹੀਂ ਗਿਆ ਮੈਂ ਘਰ। ਮੈਂ ਆਖਿਆ ਜੀ ਕਿਤੇ ਮੈਨੂੰ ਚੱਕ ਨਾ ਲੈਣ।
ਇਹ ਗਰੁੱਪ ਦੇ ਵਿੱਚ ਸਾਡੇ ਫੋਟੋਆਂ ਆਈਆਂ ਤਾਂ ਮੈਂ ਜਦੋਂ ਇਸ ਗੱਲ ਦਾ ਵਿਰੋਧ ਕੀਤਾ ਕਾਫੀ, ਮੈਂ ਗਰੁੱਪਾਂ, ਸਾਡੇ ਇੱਕ ਗਰੁੱਪ ਬਣਿਆ ਹੋਇਆ ਮੈਟਰੋ ਯੂਨੀਅਨ, ਉਹਦੇ ਵਿੱਚ ਜਦੋਂ ਮੈਂ ਰੋਲਾ ਪਾਇਆ ਕਿ ਬਹੁਤ ਗਲਤ ਹੁੰਦਾ ਪਿਆ, ਉਹਨਾਂ ਨੇ ਮੈਨੂੰ ਧਮਕੀਆਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਨੂੰ ਦੋ ਵਜੇ ਜਦੋਂ ਮੈਂ ਘਰ ਗਈ, ਆਪਣੇ ਬੱਚਿਆਂ ਵਿੱਚ ਬੈਠੀ ਹੋਈ ਹਾਂ, ਮੈਨੂੰ ਇੱਕ ਫੋਨ ਕਾਲ ਆਉਂਦੀ ਹੈ। ਉਹ ਲੜਕੀ ਜੇ ਉਹਦੀ ਭੈਣ, ਉਹ ਮੈਨੂੰ ਬੋਲਦੀ ਤੇਰੇ ਵਾਲ ਪੁੱਟ ਦਾਂਗੀ, ਮੈਂ ਤੈਨੂੰ ਮਾਰ ਦਾਂਗੀ। ਪੁਲਿਸ ਪੁਲਿਸ ਸਟੇਸ਼ਨ ਤੋਂ ਉੱਥੋਂ ਫੋਨ ਆ ਰਹੇ ਆ ਮੈਨੂੰ ਕਿ ਤੁਸੀਂ ਇੱਥੇ ਆਓ, ਉਹ ਲੜਕੀ ਡਿਪਰੈਸ਼ਨ 'ਚ ਚਲੇ ਗਈ ਹੈ, ਤੁਹਾਡੇ ਕਰਕੇ ਉਹਨੂੰ ਕੁਝ ਹੋ ਗਿਆ ਤੇ ਤੁਹਾਨੂੰ ਜੇਲ੍ਹ ਹੋ ਜਾਏਗੀ, ਤੁਹਾਨੂੰ ਕੁਝ ਹੋ ਜਾਏਗਾ। ਜਿੱਥੇ ਸਵਾਲ ਪੱਗ ਦਾ ਆ ਜਾਵੇ ਨਾ, ਉੱਥੇ ਪਿੱਛੇ ਹੋਣਾ ਬਹੁਤ ਤਗੜੀ ਬੁਜ਼ਦਲੀ ਹੋਏਗੀ। ਨੌਕਰੀਆਂ ਬਥੇਰੀਆਂ ਮੈਂ ਕਮਾ ਕੇ ਖਵਾ ਲੂੰਗੀ, ਭਾਂਡੇ ਮਾਂਜ ਲੂੰ, ਮਜ਼ਦੂਰੀ ਕਰ ਲੂੰਗੀ, ਪਰ ਮੈਂ ਹੁਣ ਇਹ ਪਗੜੀ ਤੇ ਜਿੱਥੇ ਨਾਲ ਖਲੋਤੀ ਉੱਥੇ ਖਲੋਤੀ ਰਹਿਣਾ, ਪਿੱਛੇ ਨਹੀਂ ਹਟਣਾ।
ਉਹਨੇ ਕਿੰਨਾ ਕੁ ਵਧੀਆ ਕੰਮ ਕੀਤਾ ਸੀ ਜਿਹੜਾ ਫੋਟੋਆਂ ਖਿੱਚ ਕੇ ਗਰੁੱਪਾਂ 'ਚ ਪਾਉਂਦੇ ਹੈਗਾ ਕਿ ਮੈਂ ਉਹਦੀ ਦਸਤਾਰ ਲਵਾ ਕੇ ਪੋਚੇ ਲਵਾਏ ਨੇ। ਹੁਣ ਉਹ ਬਜ਼ੁਰਗ ਵਿਚਾਰਾ ਰਾਤ ਘਰ ਨਹੀਂ ਗਿਆ ਕਿਉਂਕਿ ਉਹ ਗਾਰਡ ਵੱਲੋਂ ਉਹਨੂੰ ਡਰਾਇਆ ਗਿਆ ਕਿ ਜੇ ਤੂੰ ਪੋਚਾ ਨਾ ਲਾਇਆ ਤਾਂ ਮੈਂ ਤੈਨੂੰ ਥਾਣੇ ਫੜਾ ਦੇਣਾ। ਕਿ ਜਿੰਨੇ ਇਹ ਬੇਅਦਬੀ ਦੇ ਖਿਲਾਫ ਆਵਾਜ਼ ਚੁੱਕੀ, ਤੁਸੀਂ ਉੱਤੋਂ ਉਹਨੂੰ ਸਸਪੈਂਡ ਕਰਤਾ। ਕਹਿੰਦਾ ਜੀ ਉਹ ਬੰਦਾ ਹੈਗਾ ਸਾਡੇ ਡਿਪਾਰਟਮੈਂਟ ਦਾ, ਅਸੀਂ ਆਪਣੇ ਡਿਪਾਰਟਮੈਂਟ ਦੀ ਵੇਖੀਏ ਕਿ ਲੋਕਾਂ ਦੀ ਵੇਖੀਏ? ਕਿੱਡੀ ਨੀਚ ਉਹਦੀ ਸੋਚ ਸੀਗੀ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਸਸਪੈਂਡ ਕੀਤਾ? ਕਹਿੰਦਾ ਯਾਰ ਮੇਰੀ ਮਰਜ਼ੀ, ਮੈਂ ਅਫਸਰ, ਮੈਂ ਕਰਤਾ। ਤੁਹਾਡੇ ਕੋਈ ਬਜ਼ੁਰਗ ਘਰ ਹੋਣ, ਉਹਨਾਂ ਦਾ ਕੋਈ ਬਾਥਰੂਮ ਜਾਂ ਪੋਟੀ ਨਿਕਲ ਜੇ, ਤੁਸੀਂ ਕੀ ਉਹਨਾਂ ਨੂੰ ਘਰੋਂ ਬਾਹਰ ਕੱਢ ਦੋਗੇ? ਉਹਨਾਂ ਨਾਲ ਇਹੋ ਜਿਹਾ ਸਲੂਕ ਕਰੋਗੇ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਕੱਲ੍ਹ ਰਾਤ ਦੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਬਜ਼ੁਰਗ ਕੋਲ ਜਿਹੜਾ ਕਿ ਪੱਗ ਦੇ ਨਾਲ ਜਿਹੜਾ ਕਿ ਪੋਚਾ ਲਵਾਇਆ ਜਾ ਰਿਹਾ ਵਾ। ਉਸ ਵੀਡੀਓ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬੜੀ ਅੱਗ ਵਾਂਗੂ ਜਿਹੜੀ ਇਹ ਵੀਡੀਓ ਫੈਲ ਰਹੀ ਆ। ਹਰ ਕੋਈ ਜਿਹੜੀ ਇਸ ਘਟਨਾ ਦੀ ਨਿੰਦਿਆ ਕਰ ਰਿਹਾ ਵਾ। ਇਹ ਘਟਨਾ ਜਿਹੜੀ ਆ ਅੰਮ੍ਰਿਤਸਰ ਸਾਹਿਬ ਦੀ ਘਟਨਾ ਵਾ, ਗੁਰੂਆਂ ਨਗਰੀਆਂ ਦੀ ਜਿਹੜੀ ਗੁਰੂ ਰਾਮਦਾਸ ਦੀ ਨਗਰੀ ਆ, ਉੱਥੋਂ ਦੀ ਘਟਨਾ ਵਾ। ਉਹ ਬਜ਼ੁਰਗ ਸਾਡੇ ਨਾਲ ਹੈ, ਗੱਲਬਾਤ ਕਰਾਂਗੇ, ਪੁੱਛਾਂਗੇ ਸਾਰਾ ਮਾਮਲਾ ਹੈ ਕੀ ਆ। ਬਾਬਾ ਜੀ, ਨਾਮ ਕੀ ਤੁਹਾਡਾ ਜੀ?
ਗੁਰਨਾਮ ਸਿੰਘ।
ਗੁਰਨਾਮ ਸਿੰਘ। ਗੁਰਨਾਮ ਜੀ, ਹੋਇਆ ਕੀ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਉਹ ਘਟਨਾ ਹੋਈ ਕੀ ਹੈ ਇੱਕ ਵਾਰੀ, ਤੇ ਤੁਹਾਡੇ ਕੋਲ ਪੱਗ ਤੋਂ ਕਿਉਂ ਜਿਹੜਾ ਪੋਚਾ ਮਰਵਾਇਆ ਗਿਆ?
ਖੰਡ ਵਾਲੇ ਤੋਂ ਮੈਂ ਬੈਠਾ ਬੱਸ ਅੱਡੇ, ਪੋੜੇ ਉਤਰਨ ਲੱਗਾ, ਮੈਨੂੰ ਚੱਕਰ ਆ ਗਿਆ, ਪਿਸ਼ਾਬ ਆ ਗਿਆ, ਮੈਂ ਵਿੱਚੇ ਦਿੱਤਾ ਕਰ।
ਹੂੰ ਹੂੰ ਹੂੰ
ਮੈਂ ਮੈਨੂੰ ਕਹਿੰਦਾ ਇੱਧਰ ਆ, ਅੱਗ ਲਾ, ਪਿਸ਼ਾਬ ਕਰ।
ਹੂੰ ਹੂੰ
ਉਹ ਮੈਡਮ ਜੀ ਸਰਦਾਰ ਸੀ ਇੱਕ, ਮੈਡਮ ਸੀ, ਬਸ ਦੋ ਜਾਣੇ ਸੀ ਬਸ।
ਹੂੰ ਮਤਲਬ ਇਹ ਦੱਸੋ ਵੀ ਜਦੋਂ ਤੁਸੀਂ ਉਹਨੂੰ ਕਿਹਾ ਵੀ ਮੇਰੀ ਪੱਗ ਨਾ ਨਾਲ ਲਾਓ, ਮੇਰੀ ਪੱਗ ਨਾ ਲਾਓ, ਤੇ ਤੁਸੀਂ ਉਹਨਾਂ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ? ਤੁਸੀਂ ਕਿਹਾ ਨਹੀਂ ਉਹਨਾਂ ਨੂੰ?
ਮੈਨੂੰ ਪਰ ਮੈਨੂੰ ਆਂਦਾ ਜੇ ਤੂੰ ਖੱਪ ਪ- ਪਾਈ ਮੈਂ ਚੌਂਕੀ ਤੇ ਲ- ਫੜਾ ਦੇ ਦੇਣਾ ਚੌਂਕੀ।
ਚੌਂਕੀ ਫੜਾ ਦੇਣਾ ਕਹਿੰਦਾ।
ਆਹੋ, ਮੈਂ ਕਿਹਾ ਮੇਰੇ ਹੱਥ ਵਿੱਚ ਜੋ ਜੋ ਹੋਰ ਇਹ ਗਲਤੀ ਹੋ ਗਈ, ਮੇਰੇ ਕੋਲ ਗਲਤੀ ਹੋ ਗਈ, ਬਸ ਇੰਨੀ ਗੱਲ ਹੋਈ ਬਸ।
ਤੇ ਮੈਨੂੰ ਇਹ ਦੱਸੋ ਵੀ ਤੇ ਮੈਨੂੰ ਇਹ ਦੱਸੋ ਵੀ ਉਸ ਤੋਂ ਬਾਅਦ ਤੁਹਾਡੀਆਂ ਫੋਟੋਆਂ ਵੀ ਖਿੱਚੀਆਂ ਗਈਆਂ ਵਾ, ਤੁਹਾਡੀ ਵੀਡੀਓ ਵੀ ਬਣਾਈ ਗਈ ਆ, ਫੋਟੋਆਂ ਕਿਹਨੇ ਖਿੱਚੀਆਂ ਤੁਹਾਡੀਆਂ?
ਜਨਾਨੀ ਨੇ।
ਮੈਨੂੰ ਇਹ ਦੱਸੋ ਵੀ ਉਹ ਤੋਂ ਬਾਅਦ ਤੁਸੀਂ ਕਿੱਥੇ ਚਲੇ ਗਏ ਸੀ? ਅਸੀਂ ਤੁਹਾਡੇ ਘਰ ਵੀ ਗਏ, ਤੁਸੀਂ ਘਰ ਕਿਉਂ ਨਹੀਂ ਮਿਲੇ ਉਸ ਤੋਂ ਬਾਅਦ?
ਡਰਦਾ ਨਹੀਂ ਗਿਆ ਮੈਂ ਘਰ।
ਹੂੰ
ਮੈਂ ਆਖਿਆ ਜੀ ਕਿਤੇ ਮੈਨੂੰ ਚੱਕ ਨਾ ਲੈਣ, ਚੱਕ ਨਾ ਲੈਣ ਕਿਤੇ ਬਸ।
ਕਲੋਜ਼ ਕਰੀਏ। ਹੂੰ ਹੂੰ
ਰਾਤ ਮੈਂ ਬਾਹਰ ਸੌਂ ਗਿਆ ਫਿਰ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਦੇ ਅੱਖਾਂ 'ਚ ਅੱਥਰੂ ਵੀ ਆ ਗਏ ਨੇ ਤੇ ਬਜ਼ੁਰਗਾਂ ਦਾ ਕਹਿਣਾ ਵੀ ਡਰ ਸੀ, ਇਸ ਕਰਕੇ ਘਰੇ ਨਹੀਂ ਗਿਆ ਵੀ ਕਿਤੇ ਚੱਕ ਨਾ ਲੈਣ। ਕੀ ਉਹ ਧਮਕੀ ਦਿੱਤੀ ਸੀ ਤੁਹਾਨੂੰ? ਕੁਝ ਕਿਹਾ ਸੀ ਉਹਨਾਂ ਨੇ?
ਤੇ ਇੰਨੇ ਆਖਿਆ ਸੀ ਜੇ ਤੂੰ ਖੱਪ ਪ- ਪਾਈ ਚੌਂਕੀ ਲੈ ਜਾਣਾ ਤੈਨੂੰ, ਬਸ ਇੰਨੀ ਗੱਲ ਹੋਈ।
ਕੀ ਆਖਿਆ ਸੀ? ਹੂੰ ਚੌਂਕੀ ਲੈ ਜਾਣਾ। ਕੀ ਲੱਗਦਾ ਵੀ ਪੱਗ ਦਾ ਜਿਹੜਾ ਤੇ ਪੱਗ ਜਿਹੜੀ ਸਾਡੀ ਸਿਰ ਦੀ ਤਾਜ ਆ, ਪੱਗ ਦੇ ਕਰਕੇ ਅਸੀਂ ਵੇਖੋ ਸਾਡੇ ਗੁਰੂ ਸਾਹਿਬਾਂ ਨੇ, ਸਾਡੇ ਵੱਡੇ ਗੁਰੂਆਂ ਨੇ ਜਿਹੜੇ ਕੀ ਇੰਨੀਆਂ ਕੁਰਬਾਨੀਆਂ ਕਰਤੀਆਂ, ਆਪਣਾ ਪਰਿਵਾਰ ਤੱਕ ਵਾਰ ਦਿੱਤਾ ਗਿਆ, ਤੇ ਪੱਗ ਦੀ ਇਹ ਕੀਤੀ ਆ?
ਨੀਲੀ ਪੱਗ ਸੀ, ਨੀ- ਨੀਲੀ ਪੱਗ ਸੀ ਮੇਰੀ।
ਨੀਲੀ ਪੱਗ ਸੀ।
ਆਹੋ, ਮੈਨੂੰ ਉਹਦਾ ਇੱਥੇ ਲਾ ਫੇਰ ਮੈਂ ਮੈਨੂੰ ਉਹਦਾ ਪੋਚਾ ਮਾਰ, ਬਸ ਇਹ ਨਹੀਂ ਕੋਈ ਗੱਲ।
ਹੂੰ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਬਾਪੂ ਜੀ ਦਾ ਬਾਰ-ਬਾਰ ਸਮਝਾ ਰਹੇ ਨੇ ਕਿਸ ਤਰ੍ਹਾਂ ਜਿਹੜੀ ਉਹ ਸਿਕਿਉਰਿਟੀ ਗਾਰਡ ਵੱਲੋਂ ਜਿਹੜਾ ਬਾਪੂ ਜੀ ਦੀ ਪੱਗ ਲਵਾ ਕੇ ਜਿਹੜਾ ਉੱਥੇ ਉਹਨਾਂ ਨੂੰ ਸਾਫ਼ ਕਰਾਇਆ ਗਿਆ, ਜਿਹੜਾ ਕਿ ਬਾਥਰੂਮ ਜਿਹੜਾ ਵਿੱਚ ਨਿਕਲ ਗਿਆ ਸੀ ਉਹ ਸਾਫ਼ ਕਰਾਇਆ ਗਿਆ। ਇਸ ਜਦੋਂ ਫੋਟੋਆਂ ਵਾਇਰਲ ਹੋ ਰਹੀਆਂ ਨੇ, ਵੀਡੀਓ ਵਾਇਰਲ ਹੋ ਰਹੀਆਂ ਨੇ, ਚਾਰੇ ਪਾਸੇ ਜਿਹੜੀ ਇਸ ਦਾ ਵਿਰੋਧ ਹੋ ਰਿਹਾ ਵਾ, ਪਰ ਹਜੇ ਤੱਕ ਕੋਈ ਸਿੱਖ ਜਥੇਬੰਦੀ ਜਾਂ ਕੋਈ ਹਜੇ ਵੀ ਜਿਹੜੇ ਕੋਈ ਧਾਰਮਿਕ ਜਥੇਬੰਦੀਆਂ ਸਾਹਮਣੇ ਨਹੀਂ ਆਈਆਂ, ਕਿਉਂਕਿ ਪੱਗ ਦਾ ਮਸਲਾ ਵਾ। ਇਸ ਕਰਕੇ ਉਸ ਭੈਣ ਨਾਲ ਵੀ ਗੱਲਬਾਤ ਕਰਾਂਗੇ ਜਿਹੜੀ ਇਸ ਭੈਣ ਨੇ ਜਿਹੜੀ ਕਿ ਸਿਕਿਉਰਿਟੀ ਗਾਰਡ ਦੀ ਡਿਊਟੀ ਉੱਥੇ ਕਰਦੀ ਆ ਅਤੇ ਜਿਸ ਨੇ ਇਸ ਦਾ ਵਿਰੋਧ ਕੀਤਾ ਉਹਨਾਂ ਸਿਕਿਉਰਿਟੀ ਗਾਰਡਾਂ ਦਾ, ਤੇ ਉਹਨਾਂ ਨੂੰ ਜਿਹੜਾ ਵੀ ਉਸ ਨੌਕਰੀ ਤੋਂ ਕੱਢ ਦਿੱਤਾ ਗਿਆ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਭੈਣ, ਕੀ ਨਾਂ ਤੁਹਾਡਾ, ਕਿੱਥੇ ਡਿਊਟੀ ਕਰਦੇ ਹੋ, ਸਾਰਾ ਮਾਮਲਾ ਕੀ ਹੈ?
ਭਾਜੀ, ਮੇਰਾ ਨਾਮ ਲਵਲੀ ਹੈ ਔਰ ਮੈਂ ਬੀਆਰਟੀਸੀ ਵਿੱਚ ਜੌਬ ਕਰਦੀ ਹਾਂ, ਮੇਰੀ ਗਾਰਡ ਦੀ ਜੌਬ ਹੈ। ਇਹ ਘਟਨਾ ਹੋਈ ਹੈ ਬੱਸ ਸਟੈਂਡ। ਮੇਰੀ ਉਸ ਦਿਨ ਡਿਊਟੀ ਵਿਜੇ ਨਗਰ ਸੀ ਔਰ ਵਿਜੇ ਨਗਰ ਇਹ ਗਰੁੱਪ ਦੇ ਵਿੱਚ ਸਾਡੇ ਫੋਟੋਆਂ ਆਈਆਂ। ਜਦੋਂ ਫੋਟੋਆਂ ਮੈਂ ਦੇਖੀਆਂ, ਮੈਂ ਉਸੇ ਟਾਈਮ ਆਪਣੇ ਉੱਚ ਅਧਿਕਾਰੀਆਂ ਨੂੰ ਫੋਨ ਕੀਤਾ ਕਿ ਸਰ ਇਹ ਬਹੁਤ ਗਲਤ ਹੈ ਫੋਟੋਆਂ, ਇਹਨਾਂ ਨੂੰ ਡਿਲੀਟ ਕਰਵਾਇਆ ਜਾਵੇ। ਜਿਵੇਂ ਕਿ ਡਿਲੀਟ ਹੁੰਦਿਆਂ ਹੁੰਦਿਆਂ ਵੀਹ ਮਿੰਟ ਹੋ ਗਏ, ਇਹ ਫੋਟੋਆਂ ਜਿਹੜੀਆਂ ਸੀ ਵਾਇਰਲ ਹੋ ਚੁੱਕੀਆਂ ਸੀ, ਮੀਡੀਆ ਕੋਲ ਪਹੁੰਚ ਚੁੱਕੇ, ਮੀਡੀਆ ਉੱਥੇ ਜਾ ਚੁੱਕਿਆ ਸੀ। ਤੇ ਉਸ ਤੋਂ ਬਾਅਦ ਜਦੋਂ ਇਹ ਗੱਲ ਹੁੰਦੀ ਪਈ ਹੈ, ਮੀਡੀਆ ਕੋਲ ਫੋਟੋਆਂ ਜਾਂਦੀਆਂ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕੀਤਾ ਹੈ, ਤੁਸੀਂ ਬਹੁਤ ਜ਼ਿਆਦਾ ਗਲਤ ਕੀਤਾ। ਮੈਂ ਜਦੋਂ ਇਸ ਗੱਲ ਦਾ ਵਿਰੋਧ ਕੀਤਾ ਕਾਫੀ, ਮੈਂ ਗਰੁੱਪਾਂ, ਸਾਡੇ ਇੱਕ ਗਰੁੱਪ ਬਣਿਆ ਹੋਇਆ ਮੈਟਰੋ ਯੂਨੀਅਨ, ਉਹਦੇ ਵਿੱਚ ਜਦੋਂ ਮੈਂ ਰੋਲਾ ਪਾਇਆ ਕਿ ਬਹੁਤ ਗਲਤ ਹੁੰਦਾ ਪਿਆ, ਉਹਨਾਂ ਨੇ ਮੈਨੂੰ ਧਮਕੀਆਂ ਲਗਾਉਣੀਆਂ ਸ਼ੁਰੂ ਕਰਤੀਆਂ। ਮੈਨੂੰ ਦੋ ਵਜੇ ਜਦੋਂ ਮੈਂ ਘਰ ਗਈ, ਆਪਣੇ ਬੱਚਿਆਂ ਵਿੱਚ ਬੈਠੀ ਹੋਈ ਹਾਂ, ਮੈਨੂੰ ਇੱਕ ਫੋਨ ਕਾਲ ਆਉਂਦੀ ਹੈ, ਉਹ ਲੜਕੀ ਜੇ ਉਹਦੀ ਭੈਣ, ਉਹ ਮੈਨੂੰ ਬੋਲਦੀ ਤੇਰੇ ਵਾਲ ਪੁੱਟ ਦਾਂਗੀ, ਮੈਂ ਤੈਨੂੰ ਮਾਰ ਦਾਂਗੀ। ਜੇ ਮੈਂ ਕਿਹਾ ਜੇ ਤੇਰੀ ਭੈਣ ਦੀ ਗਲਤੀ ਨਹੀਂ, ਮੈਂ ਨਾਲ ਖਲੋਤੀ ਹਾਂ, ਪਰ ਜੇ ਤੇਰੀ ਗਲਤੀ, ਉਹ ਫੋਟੋਆਂ ਖਿੱਚ ਰਹੀ ਹੈ, ਕਹਿੰਦੀ ਉਹਨੇ ਤੇ ਨਹੀਂ ਸੀ ਬੋਲਿਆ ਪਗਲਾ। ਮੈਂ ਕਿਹਾ ਜੇ ਉਹਦੀ ਗਲਤੀ ਨਹੀਂ ਹੈ ਨਾ, ਉਹਨੇ ਫੋਟੋਆਂ ਖਿੱਚੀਆਂ, ਮੈਂ ਉਸੇ ਟਾਈਮ ਜੇ ਮੈਂ ਵਿਰੋਧ ਕਰਦੀ ਉਹ ਵੀ ਕਰਦੀ, ਮੈਂ ਉਹ ਪੱਗ ਲੱਥਣ ਨਾ ਦਿੰਦੀ, ਪੱਗ ਥੱਲੇ ਚੁੱਕ ਕੇ ਬਾਪੂ ਜੀ ਦੇ ਸਿਰ ਤੇ ਬੰਨ੍ਹਦੀ ਤੇ ਆਪਣੇ ਗਾਰਡ ਦੀ ਕੰਪਲੇਨ ਕਰਦੀ ਸੀਨੀਅਰ ਅਧਿਕਾਰੀਆਂ ਨੂੰ।
ਮੈਨੂੰ ਇਹ ਦੱਸੋ ਵੀ ਲਵਲੀ, ਖਾਸ ਕਰਕੇ ਤੁਸੀਂ ਵੀ ਡਿਊਟੀ ਕਰਦੇ ਹੋ ਸਿਕਿਉਰਿਟੀ ਗਾਰਡ ਦੀ ਬੀਆਰਟੀਐਸ ਵਿੱਚ, ਤੇ ਜਿਹੜੀ ਇਹ ਘਟਨਾ ਹੋਈ ਹੈ, ਹੋਈ ਕਿੱਥੇ ਹੈ, ਦਰਸ਼ਕਾਂ ਨੂੰ ਵੀ ਸਾਂਝਾ ਕਰ ਦਿਓ। ਤੇ ਜਿਹੜਾ ਸਿਕਿਉਰਿਟੀ ਗਾਰਡ ਹੈ, ਕੀ ਨਾਂ ਕੀ ਹੈ ਜਿਹਨੇ ਕਿਹਾ ਬਾਪੂ ਜੀ ਨੇ ਵੀ ਤੁਸੀਂ ਆਪਣੀ ਪੱਗ ਜਿਹੜੀ ਲਾਹ ਕੇ ਉਹ ਪਿਸ਼ਾਬ ਸਾਫ਼ ਕਰੋ? ਕੀ ਕਿੱਥੇ ਹੋਈ ਸਾਰੀ ਘਟਨਾ ਇਹ?
ਇਹ ਘਟਨਾ ਹੋਈ ਜੋ ਭਾਜੀ ਬੱਸ ਸਟੈਂਡ ਬੱਸ ਸਟੈਂਡ ਜਦੋਂ ਕਿ ਇੱਧਰ ਬੱਸ ਸਟੈਂਡ ਦੇ ਓਪੋਜ਼ਿਟ ਜਿਹੜਾ ਸਾਹਮ ਹਾਂਜੀ ਸਾਹਮਣੇ ਜਿਹੜਾ ਹੈਗਾ, ਉੱਥੇ ਇਹ ਘਟਨਾ ਹੋਈ ਹੈ।
ਹੂੰ ਸਨਾਤਨ ਚੌਂਕ।
ਜਦੋਂ ਕਿ ਖੰਡ ਵਾਲੇ ਤੋਂ ਜਿਹੜੀਆਂ ਬੱਸਾਂ ਆਉਂਦੀਆਂ, ਛੇਹਰਟੇ ਤੋਂ, ਇੰਡੀਆ ਗੇਟ ਤੋਂ ਜਿਹੜੇ ਬੱਸਾਂ ਆਉਂਦੀਆਂ, ਬੱਸ ਸਟੈਂਡ ਜਿਹੜੀਆਂ ਰੁਕਦੀਆਂ, ਉਹ ਬਾਪੂ ਜੀ ਉਤਰ ਰਹੇ ਸੀ, ਉੱਥੇ ਇਹ ਘਟਨਾ ਹੋਈ ਹੈ।
ਹੂੰ ਤੇ ਉਸ ਹਾਂਜੀ,
ਤੇ ਮੇਰੀ ਡਿਊਟੀ ਵਿਜੇ ਨਗਰ ਸੀ।
ਵਿਜੇ ਨਗਰ ਸੀ।
ਹਾਂਜੀ ਹਾਂਜੀ।
ਤੇ ਮੈਨੂੰ ਦੱਸੋ ਵੀ ਜਿਹੜੀ ਤੁਹਾਡੇ ਨਾਲ ਦੀ ਇੱਕ ਜਿਹੜੀ ਹੋਰ ਸਿਕਿਉਰਿਟੀ ਗਾਰਡ ਸੀ, ਉਸਨੇ ਫੋਟੋਆਂ ਖਿੱਚੀਆਂ ਗਾ, ਉਸਨੇ ਵਿਰੋਧ ਕਿਉਂ ਨਹੀਂ ਕੀਤਾ ਇਹ ਚੀਜ਼ ਦਾ ਲੈ ਕੇ ਵੀ ਸਾਡਾ ਬਜ਼ੁਰਗ ਆ, ਸਾਡੇ ਵੀ ਘਰੇ ਇਸ ਤਰ੍ਹਾਂ ਦੇ ਬਜ਼ੁਰਗ ਨੇ, ਸਾਡੇ ਪਿਤਾ ਜੀ ਨੇ ਇਸ ਤਰ੍ਹਾਂ ਸਾਡੇ ਵੱਡੇ ਉਮਰ ਦੇ ਹਨ, ਉਹਨਾਂ ਜੇਕਰ ਇਸ ਤਰ੍ਹਾਂ ਹੋ ਹੀ ਗਿਆ ਵਾ ਤੇ ਇਸ ਤਰ੍ਹਾਂ ਕੋਈ ਗਲਤੀ ਜਿਹੜੀ ਹੈ ਨਹੀਂ ਹੁੰਦੀ ਬੰਦੇ ਕੋਲ ਹੋ ਗਈ ਆ, ਤੇ ਇਸ ਤਰ੍ਹਾਂ ਨਹੀਂ ਕੰਮ ਕਰਾਉਣਾ ਚਾਹੀਦਾ ਗਾ।
ਮੈਂ ਇਸ ਬਾਰੇ ਕੀ ਕਵਾਂ ਭਾਜੀ, ਕਿਉਂਕਿ ਮੇਰੇ ਅੰਦਰ ਤੇ ਇਹ ਜਜ਼ਬਾ ਹੈ ਕਿ ਪੱਗ ਨੂੰ ਲੈ ਕੇ ਇੱਕ, ਠੀਕ ਹੈ ਜੀ, ਪੱਗ ਨੂੰ ਪੱਗ ਦੀ ਕਿੰਨੀ ਅਹਿਮੀਅਤ ਹੈ ਸ਼ਾਇਦ ਮੈਂ ਜਾਣਦੀ ਹਾਂ, ਉਹ ਨਹੀਂ ਜਾਣਦੀ ਹੋਊਗੀ।
ਹੂੰ ਹੂੰ
ਠੀਕ ਹੈ ਜੀ, ਪੱਗ ਦੀ ਅਹਿਮੀਅਤ ਮੈਂ ਮੰਨ ਜਾਣੀ। ਔਰ ਇੱਕ ਇਹ ਬਜ਼ੁਰਗ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ, ਜਿਨ੍ਹਾਂ ਨਾਲ ਮੈਂ ਮਿਲੀ ਨਹੀਂ, ਜਿਨ੍ਹਾਂ ਨੂੰ ਕਿ ਮੈਂ ਅੱਜ ਤੱਕ ਨਹੀਂ ਪਹਿਚਾਨ, ਕਦੀ ਵੇਖਿਆ ਤੱਕ ਨਹੀਂ, ਉਹਨਾਂ ਨੂੰ ਮੈਂ ਲੱਭਣ ਦੀ ਕੋਸ਼ਿਸ਼ ਕੀਤੀ।
ਹੂੰ
ਸਵੇਰੇ ਲੱਭ ਕੇ ਉਹਨਾਂ ਦੀਆਂ ਫਿਰ ਵੀਡੀਓ ਬਣਾ ਕੇ ਮੈਂ ਹੋਰ ਵੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਲੋਕ ਜਿਹੜੇ ਆ ਇਹਨਾਂ ਨੂੰ ਦੇਖਣ, ਇਹਨਾਂ ਨੂੰ ਸਮਝਣ। ਮੇਰੇ ਨਾਲ ਜੁੜੇ, ਜਿਵੇਂ ਕਿ ਮੇਰੇ ਨਾਲ ਵਰੁਣ ਸੂਰੀ ਜੀ ਜੁੜੇ, ਉਹਨਾਂ ਨੇ ਮੈਨੂੰ ਇੱਕ ਸਾਥ ਦਿੱਤਾ ਕਿ ਕੋਈ ਗੱਲ ਨਹੀਂ ਭੈਣ, ਅਸੀਂ ਤੇਰੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖਲੋਤੇ ਹਾਂ।
ਹੂੰ
ਜਿਵੇਂ ਕਿ ਭਾਜੀ ਆਏ, ਉਹਨਾਂ ਨੇ ਫਿਰ ਮੈਨੂੰ ਅੱਗੇ ਥੋੜ੍ਹਾ ਜਿਹਾ ਹੌਸਲਾ ਆਇਆ ਕਿ ਹੁਣ ਸਾਰੇ ਆ ਗਏ ਆ।
ਕੋਈ ਧਰਮ ਦੀ ਗੱਲ ਵੀ ਹੋ ਰਹੀ ਹੈ ਵੀ ਇਹ ਕੋਈ ਹਿੰਦੂ ਧਰਮ ਦਾ ਵਾ, ਕੋਈ ਕਿੱਥੋਂ ਧਰਮ ਦਾ, ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਰਹੀ ਹੈ?
ਹਾਂਜੀ ਭਾਜੀ, ਇਹ ਵੀ ਗੱਲਾਂ ਚੱਲਦੀਆਂ, ਜਿਵੇਂ ਕਿ ਮੈਂ ਸ਼ਰਮਾ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਤੇ ਉਹ ਮੈਨੂੰ ਇੱਕ ਗੱਲ ਬਾਰ-ਬਾਰ ਇਹ ਕਹਿ ਰਹੇ ਆ ਕਿ ਉਹ ਕੁੜੀ ਵੀ ਸ਼ਰਮਾ ਹੈ, ਤੂੰ ਵੀ ਸ਼ਰਮਾ, ਸ਼ਰਮਾ ਸ਼ਰਮਾ ਆਪਸ ਦੇ ਵਿੱਚ। ਮੈਂ ਕਿਹਾ ਚਾਹੇ ਸ਼ਰਮਾ ਜਾਂ ਮੈਂ ਇੱਕ ਇਨਸਾਨ ਆ, ਧਰਮ ਤੋਂ ਪਹਿਲਾਂ ਮੈਂ ਇੱਕ ਇਨਸਾਨ ਆ। ਠੀਕ ਹੈ ਭਾਜੀ, ਤੇ ਇਨਸਾਨ ਜੇ ਆਪਾਂ ਅੱਜ ਪੰਜਾਬੀ ਹੋ ਕੇ ਜਾਂ ਆਪਾਂ ਇੱਕ ਇਨਸਾਨ ਹੋ ਕੇ ਪਗੜੀ ਦੀ ਸੰਭਾਲ ਨਹੀਂ ਕਰ ਸਕਦੇ ਤੇ ਲੱਖ ਲਾਹਨਤ ਹੈ ਸਾਡੇ ਇਨਸਾਨ ਹੋਣ ਤੇ।
ਬਿਲਕੁਲ। ਕੀ ਲੱਗਦਾ ਨਹੀਂ ਇਹ ਬਿਲਕੁਲ ਤੁਸੀਂ ਗੱਲ ਸੱਚ ਕਹੀ ਆ ਵੀ ਪਹਿਲੋਂ ਜਾਤਾਂ ਪਾਤਾਂ ਬਾਅਦ ਚ ਆ, ਪਹਿਲੋਂ ਜਿਹੜਾ ਇਨਸਾਨੀਅਤ ਸਭ ਤੋਂ ਜ਼ਿਆਦਾ ਪਹਿਲਾਂ ਜ਼ਰੂਰੀ ਆ। ਜੇਕਰ ਉਹ ਵੀ ਹਿੰਦੂ ਧਰਮ ਦੀ ਆ, ਤੁਸੀਂ ਹਿੰਦੂ ਧਰਮ ਦੇ ਜੇ, ਇਹ ਕਿੰਨਾ ਫਰਕ ਹੈ ਤੁਹਾਡੇ ਦੋਵਾਂ ਵਿੱਚ? ਉਸ ਹਿੰਦੂ ਧਰਮ ਦੇ ਕੁੜੀ ਨੇ ਬਾਪੂ ਜੀ ਦੀ ਪੱਗ ਸਿਰ ਤੇ ਰੱਖਣ ਦੀ ਬਜਾਏ ਉਸਦੀਆਂ ਫੋਟੋਆਂ ਤੱਕ ਖਿੱਚੀਆਂ ਨੇ ਤੇ ਤੁਸੀਂ ਆਪਣੀ ਨੌਕਰੀ ਤਾਂ ਗਵਾਤੀ ਆ ਬਾਪੂ ਜੀ ਦੇ ਖਾਤਰ। ਤੁਹਾਨੂੰ ਨੌਕਰੀ ਤੋਂ ਕਿਉਂ ਬਰਖਾਸਤ ਕੀਤਾ ਗਿਆ ਵਾ, ਤੁਹਾਨੂੰ ਕਿਉਂ ਕੱਢਿਆ ਗਿਆ, ਇਹ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜੀ।
ਜਿਵੇਂ ਕਿ ਮੈਂ ਵੀਡੀਓ ਕੱਲ੍ਹ ਬਾਪਾ ਜੀ ਦੀ ਬਣਾਈ ਖੰਡ ਵਾਲੇ ਸਟਾਪ ਦੇ ਉੱਤੇ, ਉਸ ਤੋਂ ਬਾਅਦ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਤੂੰ ਪਿੱਛੇ ਹੋ ਜਾ।
ਹੂੰ ਹੂੰ
ਮੈਨੂੰ ਉੱਥੋਂ ਫੋਨ ਵੀ ਆਏ ਆ ਪੁਲਿਸ ਪੁਲਿਸ ਸਟੇਸ਼ਨ ਤੋਂ, ਉੱਥੋਂ ਫੋਨ ਆ ਰਹੇ ਆ ਮੈਨੂੰ ਕਿ ਤੁਸੀਂ ਇੱਥੇ ਆਓ, ਲੜਕੀ ਡਿਪਰੈਸ਼ਨ 'ਚ ਚਲੇ ਗਈ ਹੈ, ਤੁਹਾਡੇ ਕਰਕੇ ਉਹਨੂੰ ਕੁਛ ਹੋ ਗਿਆ ਤੇ ਤੁਹਾਨੂੰ ਜੇਲ੍ਹ ਹੋ ਜਾਏਗੀ, ਤੁਹਾਨੂੰ ਕੁਛ ਹੋ ਜਾਏਗਾ।
ਹੂੰ ਹੂੰ
ਪਰ ਮੈਂ ਡਰੀ ਨਹੀਂ, ਮੈਨੂੰ ਹੌਸਲਾ ਫਿਰ ਮੈਂ ਹੋਰ ਵਧਾਇਆ। ਅਰੇ ਫਿਰ ਉਸ ਤੋਂ ਬਾਅਦ ਮੈਨੂੰ ਕਹਿੰਦੇ ਤੈਨੂੰ ਸਸਪੈਂਡ ਕਰ ਦਿੱਤਾ ਜਾਏਗਾ। ਜਦੋਂ ਸਾਡੇ ਰੋਟੇ ਪਏ, ਉਹਦੇ ਵਿੱਚ ਮੇਰਾ ਸਸਪੈਂਡ ਜਦੋਂ ਨਾਮ ਆਇਆ ਤੇ ਉਸ ਤੋਂ ਬਾਅਦ ਉਹਨਾਂ ਇੱਕਦਮ ਥੋੜ੍ਹਾ ਘਬਰਾ ਤੇ ਹੋਇਆ ਕਿ ਜੋਬ, ਪਰ ਫਿਰ ਵੀ ਮੈਂ ਘਬਰਾਈ ਨਹੀਂ, ਮੈਂ ਇਸ ਗੱਲ ਨੂੰ ਅੱਗੇ ਲੈ ਕੇ ਚੱਲੀ। ਅੱਜ ਤੱਕ ਮੈਨੂੰ ਇਸ ਗੱਲ ਦਾ ਆ ਰਿਹਾ ਵਾ, ਧਮਕੀਆਂ ਆ ਰਹੀਆਂ ਕਿ ਤੂੰ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਰ ਸਵਾਲ ਪੱਗ ਦਾ ਹੈ।
ਹੂੰ
ਜਿੱਥੇ ਸਵਾਲ ਪੱਗ ਦਾ ਆ ਜਾਵੇ ਨਾ, ਉੱਥੇ ਪਿੱਛੇ ਹੋਣਾ ਬਹੁਤ ਤਗੜੀ ਬੁਜ਼ਦਲੀ ਹੋਏਗੀ, ਚਾਹੇ ਹਿੰਦੂ ਹੈ, ਚਾਹੇ ਸਿੱਖ, ਚਾਹੇ ਕੋਈ ਵੀ ਧਰਮ।
ਉਹ ਤਾਂ ਸਾਹਮਣੇ ਵੇਖਿਓ। ਹੂੰ
ਆਪਾਂ ਧਰਮ ਨੂੰ ਪਿੱਛੇ ਕਰਕੇ ਇਨਸਾਨ ਨੂੰ ਅੱਗੇ ਲੈ ਕੇ ਆਈਏ।
ਪਰ ਕੀ ਲੱਗਦਾ ਨਹੀਂ ਲਵਲੀ ਜੀ, ਤੁਹਾਡਾ ਵੀ ਨੌਕਰੀ ਚੱਲ ਗਈ ਆ, ਤੁਹਾਡਾ ਪਰਿਵਾਰ 'ਚ ਮੈਨੂੰ ਪਤਾ ਲੱਗਾ ਵੀ ਤੁਹਾਡਾ ਤੁਸੀਂ ਇਕੱਲਾ ਕਮਾਉਂਦੇ ਹੋ, ਜੇਕਰ ਤੁਹਾਡੀ ਵੀ ਨੌਕਰੀ ਚੱਲ ਗਈ ਫਿਰ ਬਾਲ ਬੱਚੇ ਦਾ ਕਿਸ ਤਰ੍ਹਾਂ ਕਰੋਗੇ ਸਾਰਾ?
ਮੈਂ ਤੁਹਾਨੂੰ ਕਹਿੰਨੀ ਆ ਕਿ ਇਹ ਮੈਂ ਜਿਸ ਪੰਜਾਬ ਦੇ ਵਿੱਚ ਰਹਿੰਦੀ ਆ, ਮਾਵਾਂ ਨੇ ਪੁੱਤ ਵਾਰ ਤੇ, ਠੀਕ ਹੈ ਜੀ, ਤੇ ਮੈਂ ਇੱਕ ਨੌਕਰੀ ਨਹੀਂ ਵਾਰ ਸਕਦੀ। ਜੇ ਇਹ ਪਗੜੀ ਨੂੰ ਬਚਾਉਣ ਦੇ ਖਾਤਰ ਇੱਕ ਨੌਕਰੀ ਵਾਰੀ ਜਾਏਗੀ, ਕਿਉਂਕਿ ਮੇਰੇ ਬੱਚੇ ਡਰੇ ਪਏ ਆ, ਸਹਿਮੇ ਪਏ ਆ ਕਿ ਮੰਮਾ ਜੀ ਇਹ ਕਿਹੋ ਜਿਹੇ ਮਾਹੌਲ ਦੇ ਵਿੱਚ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਮੈਂ ਇਸ ਪਗੜੀ ਦੇ ਖਾਤਰ ਕੋਈ ਗੱਲ ਹੁੰਦੀ ਵੀ ਆ ਨਾ, ਤੇ ਤੁਸੀਂ ਚਿੰਤਾ ਨਾ ਕਰੋ, ਨੌਕਰੀਆਂ ਬਥੇਰੀਆਂ, ਮੈਂ ਕਮਾ ਕੇ ਖਵਾ ਲੂੰਗੀ, ਭਾਂਡੇ ਮਾਂਜ ਲੂੰ, ਮਜ਼ਦੂਰੀ ਕਰ ਲੂੰਗੀ, ਪਰ ਮੈਂ ਹੁਣ ਇਹ ਪਗੜੀ ਤੇ ਜਿੱਥੇ ਨਾਲ ਖਲੋਤੀ ਉੱਥੇ ਖਲੋਤੀ ਰਹਿਣਾ, ਪਿੱਛੇ ਨਹੀਂ ਹਟਣਾ।
ਤੇ ਬਾਪੂ ਜੀ, ਤੁਸੀਂ ਕਿੰਨਾ ਕੁ ਮਨ ਤੋਂ ਤੁਹਾਡਾ ਦੁਖੀ ਹੋਇਆ ਉਸ ਵਕਤ, ਤੇ ਤੁਹਾਨੂੰ ਕੀ ਤੁਸੀਂ ਕਾਰਵਾਈ ਕੀ ਮੰਗ ਕਰਦੇ ਹੋ ਉਹਦੇ ਖਿਲਾਫ?
ਮਾਫੀ ਮੰਗ ਲੈ ਬਸ, ਮਾਫੀ ਮੰਗ ਲੈ ਬਸ, ਹੋਰ ਕੀ।
ਹੂੰ ਮਾਫੀ ਮੰਗ ਲਏ।
ਹਾਂ, ਬਸ ਹੋਰ ਕੋਈ ਗੱਲ ਨਹੀਂ ਹੈ।
ਤੇ ਕੀ ਲੱਗਦਾ ਨਹੀਂ ਇਸ ਉਮਰ 'ਚ ਤੁਹਾਨੂੰ ਇਸ ਤਰ੍ਹਾਂ ਤੁਹਾਡੇ ਨਾਲ ਕੀਤਾ ਗਿਆ, ਕਦੇ ਮਨ ਨੂੰ ਧੱਕਾ ਵੀ ਲੱਗਾ ਵਾ, ਕਦੇ ਅਫਸੋਸ ਹੀ ਹੋਇਆ ਚੀਜ਼ ਦਾ ਲੈ ਕੇ?
ਅਫਸੋਸ ਮੈਨੂੰ ਬ- ਬੜਾ ਲ- ਲੱਗਾ, ਪਰ ਗਲਤੀ ਇਹਦੀ ਹੈਗੀ ਸੀ, ਮੇਰੀ ਕੋਈ ਗਲਤੀ ਨਹੀਂ ਹੈਗੀ ਸੀ ਬਸ।
ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਗੁਰੂ ਨਗਰੀ ਅੰਮ੍ਰਿਤਸਰ ਦੀਆਂ ਵਿਖਾਈਆਂ ਨੇ, ਜਿੱਥੇ ਕਿ ਇਹ ਘਟਨਾ ਵਾਪਰੀ ਆ ਅਤੇ ਉਸ ਤੋਂ ਬਾਅਦ ਇੰਨੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕੋਈ ਵੀ ਜਿਹੜਾ ਮੈਂ ਕਹਿੰਦਾ ਕਿਸੇ ਦੀ ਇਨਸਾਨੀਅਤ ਨਹੀਂ ਜਾਗੀ, ਚਾਹੇ ਕੋਈ ਸਿੱਖ ਧਰਮ ਦਾ ਵਾ, ਚਾਹੇ ਚਾਹੇ ਕੋਈ ਧਾਰਮਿਕ ਆਗੂ ਆ, ਪਰ ਵਰੁਣ ਸਰੀਨ ਜਿਹੜਾ ਹਮੇਸ਼ਾ ਲੋਕਾਂ ਦੇ ਹੱਕ 'ਚ ਬੋਲਦਾ ਹੈ ਸਾਡਾ ਵੀਰ, ਅੱਜ ਵੀ ਇਸਨੇ ਵੀਡੀਓ ਪਾਈ ਆ। ਵਰੁਣ ਜੀ, ਤੁਹਾਡਾ ਬਹੁਤ ਧੰਨਵਾਦ ਆ। ਅਸੀਂ ਦੇਖਿਆ ਇੰਨੇ ਲੋਕਾਂ ਨੇ ਵੀਡੀਓ ਪਾਈ ਆ, ਵਾਇਰਲ ਹੋਈ ਆ, ਪਰ ਕੋਈ ਇਸ ਬਾਪੂ ਦੇ ਹੱਕ ਵਿੱਚ ਨਹੀਂ ਆਇਆ ਆ। ਤੁਸੀਂ ਹੱਕ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ? ਇਸ ਵੀਡੀਓ ਬਾਅਦ ਤੁਹਾਡਾ ਕਿੰਨਾ ਕੁ ਮਨ ਦੁਖੀ ਹੋਇਆ ਵਾ?
ਦੇਖੋ ਜੀ, ਇਹ ਜਿਹੜੀ ਘਟਨਾ ਹੋਈ, ਇਹ ਤੇ ਪਹਿਲਾਂ ਮੈਂ ਇਹ ਕਹਿਣਾ ਚਾਹਾਂਗਾ ਬਹੁਤ ਹੀ ਮੰਦਭਾਗੀ ਘਟਨਾ ਵਾ। ਜਿਹੜੀ ਦਸਤਾਰ ਵਾ ਉਹ ਗੁਰੂਆਂ ਦੁਆਰਾ ਦਿੱਤੀ ਸਾਨੂੰ ਦਾਤ ਆ, ਇੱਕ ਸਾਡੇ ਸਿਰ ਦਾ ਤਾਜ ਵਾ, ਠੀਕ ਆ ਨਾ? ਉਹਦੇ ਨਾਲ ਬੇਅਦਬੀ ਕਰਨਾ, ਮੈਂ ਤਾਂ ਸੋਚਦਾ ਉਹਨਾਂ ਦੇ ਅੰਗ- ਅੰਦਰ ਇਨਸਾਨੀਅਤ ਨਹੀਂ ਹੋਏਗੀ ਜਿਨ੍ਹਾਂ ਨੇ ਇਹ ਸਭ ਕੀਤਾ ਵਾ। ਕਹਿੰਦੇ ਸਿਆਣਿਆਂ ਨੇ ਐਵੇਂ ਨਹੀਂ ਕਿਹਾ ਬੱਚਾ ਤੇ ਬਜ਼ੁਰਗ ਇੱਕ ਬਰਾਬਰ ਹੁੰਦਾ। ਜੇ ਉਹ ਬਜ਼ੁਰਗ ਦਾ ਬਾਥਰੂਮ ਨਿਕਲ ਗਿਆ, ਯਾਰ ਸਾਡੇ ਵੀ ਮਾਂ ਪਿਓ ਨੇ, ਸਾਡੇ ਵੀ ਬਜ਼ੁਰਗ ਨੇ, ਉਹਨਾਂ ਨਾਲ ਵੀ ਕਦੀ ਵੀ ਇਹ ਚੀਜ਼ ਹੋ ਸਕਦੀ ਆ, ਤੇ ਅਸੀਂ ਉਹਨਾਂ ਦੀ ਦਸਤਾਰ ਲਵਾਣੀ ਤੇ ਉਹਦੇ ਕੋਲ ਪੋਚੇ ਲਵਾਣੇ, ਫਿਰ ਉਸ ਤੋਂ ਬਾਅਦ ਉਹਦੀ ਵਾਹ ਵਾਹੀ ਲੁੱਟਣ ਲਈ ਉਹਨੂੰ WhatsApp ਗਰੁੱਪਾਂ ਤੇ ਪਾਣਾ ਕਿ ਵੇਖੋ ਉਹਨੇ ਕਿੰਨਾ ਕੁ ਵਧੀਆ ਕੰਮ ਕੀਤਾ ਸੀ, ਜਿਹੜਾ ਫੋਟੋਆਂ ਖਿੱਚ ਕੇ ਗਰੁੱਪਾਂ 'ਚ ਪਾਉਂਦੇ ਹੈਗਾ ਕਿ ਮੈਂ ਉਹਦੀ ਦਸਤਾਰ ਲਵਾ ਕੇ ਪੋਚੇ ਲਵਾਏ ਨੇ। ਉਸ ਤੋਂ ਬਾਅਦ ਜਦੋਂ ਇੱਕ ਭੈਣ ਸਾਡੀ ਲਵਲੀ ਆ, ਹੈਨਾ, ਉਹ ਗਾਰਡ ਦੀ ਨੌਕਰੀ ਕਰਦੀ ਆ, ਉਹਦੇ ਮਨ ਨੂੰ ਇੰਨੀ ਕੁ ਠੇਸ ਪਹੁੰਚੀ, ਉਹ ਵਿਚਾਰੀ ਨੇ ਉਹਦੀ ਆਲੋਚਨਾ ਕੀਤੀ ਕਿ ਤੁਸੀਂ ਇਹ ਗਲਤ ਕੀਤਾ ਵਾ। ਉਹਨੇ ਉੱਥੇ ਜਾ ਕੇ ਉਹਨਾਂ ਨਾਲ ਗੱਲ ਵੀ ਕੀਤੀ ਕਿ WhatsApp group ਤੇ ਵੀ ਬਹਿਸ ਬਸਾਈ ਹੋਈ ਆ। ਉਲਟਾ ਉਹਨੂੰ ਕੀ ਕੀਤਾ ਗਿਆ? ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਸ਼ਰਮ ਆਣੀ ਚਾਹੀਦੀ ਆ। ਫਿਰ ਉਹ ਭੈਣ ਨੇ ਸਾਡੇ ਨਾਲ ਸੰਪਰਕ ਕੀਤਾ, ਅਸੀਂ ਫਿਰ ਸਾਰੀ ਜਾਣਿਆ ਉਹਨਾਂ ਨਾਲ, ਭੈਣ ਨਾਲ ਵੀ ਮਿਲੇ ਆ। ਤੇ ਮੈਂ ਇੱਕ ਚੀਜ਼ ਵੇਖੋ, ਹੱਥ ਜੋੜ ਬੇਨਤੀ ਕਰਦਾ, ਇਹ ਧਰਮ ਦਾ ਮਸਲਾ ਨਹੀਂ, ਇਹ ਨਹੀਂ ਕਿ ਉਹ ਹਿੰਦੂ ਆ ਜਾਂ ਉਹ ਸਿੱਖ ਆ। ਮੈਂ ਵੀ ਮੈਂ ਵੀ ਹਿੰਦੂ ਆ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਜਿੰਨਾ ਮੈਨੂੰ ਦੁੱਖ ਲੱਗਾ ਜਾਂ ਭੈਣ ਨੂੰ ਲੱਗਾ, ਕਿਸੇ ਹੋਰ ਸਿੱਖ ਨੂੰ ਵੀ ਲੱਗਾ ਵਾ, ਠੀਕ ਆ ਨਾ? ਲੇਕਿਨ ਮੈਂ ਇੱਥੇ ਕਿਸੇ ਨੂੰ ਨੀਵਾਂ ਜਾਂ ਉੱਚਾ ਵਿਖਾਉਣ ਲਈ ਗੱਲ ਨਹੀਂ ਕਰਨ ਦਿਆ। ਮੈਂ ਸਿਰਫ ਇਹ ਕਰ ਰਿਹਾ ਵਾਂ ਕਿ ਪੱਗ ਜਿਹੜੀ ਹੈ ਨਾ, ਪੱਗ ਜਾਂ ਸਿੱਖ ਧਰਮ, ਇਹ ਸਾਰਿਆਂ ਦਾ ਵਾ, ਕਿਸੇ ਇੱਕ ਦਾ ਨਹੀਂ। ਜੇ ਸਾਨੂੰ ਦੁੱਖ ਲੱਗਾ, ਸਾਰਿਆਂ ਨੂੰ ਲੱਗਣਾ ਚਾਹੀਦਾ। ਧਰਮ ਕੋਈ ਵੀ ਹੋਵੇ, ਕਿਸੇ ਤਰ੍ਹਾਂ ਦਾ ਵੀ ਧਰਮ ਹੋਵੇ, ਕੋਈ ਵੀ ਜਾਤ ਪਾਤ ਹੋਵੇ, ਹਰ ਕਿਸੇ ਦਾ ਸਤਿਕਾਰ ਹੋਣਾ ਚਾਹੀਦਾ ਵਾ। ਉਹ ਬਜ਼ੁਰਗ ਦੀ ਤੁਸੀਂ ਸੁਣੋ, ਉਹ ਬਜ਼ੁਰਗ ਵਿਚਾਰਾ ਰਾਤ ਘਰ ਨਹੀਂ ਗਿਆ ਕਿਉਂਕਿ ਉਹ ਗਾਰਡ ਵੱਲੋਂ ਉਹਨੂੰ ਡਰਾਇਆ ਗਿਆ।
ਕਿ ਜੇ ਤੂੰ ਪੋਚਾ ਨਾ ਲਾਇਆ ਤੇ ਮੈਂ ਤੈਨੂੰ ਥਾਣੇ ਫੜਾ ਦੇਣਾ। ਤੇ ਉਹਦੇ ਬਜ਼ੁਰਗ ਦੇ ਮਨ 'ਚ ਇਹੀਓ ਸੀਗਾ ਕਿ ਮੈਨੂੰ ਸ਼ਾਇਦ ਥਾਣੇ ਹੀ ਨਾ ਫੜਾ ਦੇਣ। ਆਪਾਂ ਉਹਨੂੰ ਘਰੇ ਵੀ ਗਏ ਆ ਲੱਭਣ, ਲੇਕਿਨ ਉਹਦੇ ਘਰਦਿਆਂ ਨੂੰ ਵੀ ਨਹੀਂ ਉਹ ਮਿਲਿਆ। ਮਹਾਰਾਜ ਨਾ ਕਰੇ ਉਹ ਹੋਕਾ ਲੈ ਜਾਂਦਾ, ਉਹਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਸੀਗੇ? ਇੱਥੇ ਦੇਖੋ, ਮੁੱਖ ਦਰਸ਼ਕ ਇੱਕ ਉਹਨਾਂ ਦੇ ਡਿਪਾਰਟਮੈਂਟ ਬੀਆਰਟੀਐਸ ਵਾਲੇ ਬਣੇ, ਅਜੇ ਅਜੇ ਸ਼ਰਮਾ, ਅ- ਅਜੇ ਸ਼ਰਮਾ ਨਾ ਭੈਣ ਉਹਦਾ ਨਾਂ, ਉਹਨੇ ਜਿਹਨੇ ਇਹਨੂੰ ਸਸਪੈਂਡ ਕਰਤਾ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਵੇਖੋ, ਤੁਹਾਨੂੰ ਤਾਂ ਕੁੜੀ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ ਕਿ ਜਿੰਨੇ ਇਹ ਬੇਅਦਬੀ ਦੇ ਖਿਲਾਫ ਆਵਾਜ਼ ਚੁੱਕੀ, ਤੁਸੀਂ ਉੱਤੋਂ ਉਹਨੂੰ ਸਸਪੈਂਡ ਕਰਤਾ। ਕਹਿੰਦਾ ਜੀ ਉਹ ਬੰਦਾ ਹੈਗਾ ਸਾਡੇ ਡਿਪਾਰਟਮੈਂਟ ਦਾ, ਅਸੀਂ ਆਪਣੇ ਡਿਪਾਰਟਮੈਂਟ ਦੀ ਵੇਖੀਏ ਕਿ ਲੋਕਾਂ ਦੀ ਵੇਖੀਏ? ਕਿੱਡੀ ਨੀਚ ਉਹਦੀ ਸੋਚ ਸੀਗੀ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਸਸਪੈਂਡ ਕੀਤਾ? ਕਹਿੰਦਾ ਯਾਰ ਮੇਰੀ ਮਰਜ਼ੀ, ਮੈਂ ਅਫਸਰ, ਮੈਂ ਕਰਤਾ। ਆ ਕੋਈ ਜਵਾਬ ਨਹੀਂ ਸੀਗਾ। ਉਸ ਤੋਂ ਬਾਅਦ ਅਸੀਂ ਫਿਰ ਵੀਡੀਓ ਬਣਾ ਕੇ ਵਾਇਰਲ ਕੀਤੀ। ਇੱਥੇ ਮੈਂ ਇੱਕ ਵੇਖੋ ਇੱਕ ਗੱਲ ਹੋਰ ਹੈਰਾਨੀ ਵਾਲੀ ਆ ਕਿ ਵੀਡੀਓ ਵੀ ਵਾਇਰਲ ਹੋ ਗਈ, ਸਭ ਨੂੰ ਪਤਾ ਵੀ ਲੱਗ ਗਿਆ, ਪੁਲਿਸ ਵੱਲੋਂ ਬੇਅਦਬੀ ਦਾ ਹਾਲੇ ਤੱਕ ਪਰਚਾ ਨਹੀਂ ਕੱਟਿਆ ਗਿਆ, ਨਾ ਕੋਈ ਕੰਪਲੇਂਟ ਕੀਤੀ ਗਈ। ਉਲਟਾ ਕੁੜੀ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਥਾਣੇ ਕਿ ਤੂੰ ਵੀਡੀਓ ਪਾਈ ਆ ਤੇ ਉਹ ਕੁੜੀ ਟੈਨਸ਼ਨ। ਯਾਰ ਉਹ ਕੁੜੀ ਕਾਹਦੀ ਟੈਨਸ਼ਨ ਚ? ਉਹਨੇ ਬੇਅਦਬੀ ਕੀਤੀ ਹੁੰਦੇ ਵੇਖੀ ਆ ਤੇ ਉਹਨੂੰ ਪ੍ਰਮੋਟ ਕੀਤਾ ਵਾ, ਠੀਕ ਆ ਨਾ? ਉਹ ਜਿੰਨਾ ਕੁੜੀ ਗਲਤ ਆ, ਜਿੰਨ- ਜਿੰਨਾ ਬੰਦਾ ਗਲਤ ਆ, ਓਨੀ ਹੀ ਕੁੜੀ ਵੀ ਗਲਤ ਆ ਤੇ ਓਨਾ ਹੀ ਇਹਨਾਂ ਦੇ ਅਫਸਰ ਗਲਤ ਨੇ ਜਿਨ੍ਹਾਂ ਨੇ ਉਹਨੂੰ ਵਧਾਵਾ ਦਿੱਤਾ ਬੇਅਦਬੀ ਨੂੰ, ਤੇ ਕੁੜੀ ਕੁੜੀ ਹੋਣ ਦਾ ਉਹਨੂੰ ਖਮਿਆਜਾ ਮਿਲਿਆ ਕਿ ਉਹਨੇ ਗਲਤ ਗੱਲ ਦੇ ਖਿਲਾਫ ਆਵਾਜ਼ ਚੁੱਕੀ ਆ। ਮੈਂ ਤਾਂ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਗਾਰਡ ਤੇ, ਕੁੜੀ ਤੇ ਤੇ ਜਿੰਨੇ ਆ ਭੈਣ ਨੂੰ ਸਸਪੈਂਡ ਕੀਤਾ, ਔਰ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇੱਕ ਬੇਅਦਬੀ ਹੋਈ ਆ ਤੇ ਦੂਜਾ ਬੇਅਦਬੀ ਨੂੰ ਵਧਾਵਾ ਦਿੱਤਾ ਗਿਆ ਵਾ।
ਪਰ ਵਰੁਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਸਾਡਾ ਗੁਰੂਆਂ ਨਗਰੀ, ਗੁਰੂ ਰਾਮਦਾਸ ਦੀ ਨਗਰੀ ਆ, ਇੱਥੇ ਬੜਾ ਟੂਰਿਸਟ ਹੱਬ ਆਇਆ, ਵੱਡੇ ਵੱਡੇ ਤਰ੍ਹਾਂ ਲੋਕ ਆਉਂਦੇ ਨੇ ਇੱਥੇ ਖਾਸ ਕਰਕੇ। ਪਰ ਅਸੀਂ ਦੇਖਿਆ ਜਿਸ ਤਰ੍ਹਾਂ ਵੀਡੀਓ ਵਾਇਰਲ ਹੋ ਰਹੀ ਆ, ਅੱਜ ਲਵਲੀ ਦੇ ਨਾਲ, ਉਸ ਭੈਣ ਦੇ ਨਾਲ ਤੁਸੀਂ ਖੜ ਗਏ ਹੋ, ਪਰ ਲੋਕ ਨਹੀਂ ਖੜੇ ਇਸ ਚੀਜ਼ ਨੂੰ ਲੈ ਕੇ। ਕਿਉਂ ਨਹੀਂ ਅੱਜ ਤੱਕ ਜਿਹੜਾ ਸਾਥ ਦਿੱਤਾ ਗਿਆ? ਕਹਿੰਦੇ ਹਮੇਸ਼ਾ ਅਸੀਂ ਬੜੇ ਮਸਲੇ ਹੱਲ ਕਰਦੇ ਆ, ਪੱਗ ਦੀ ਜਦੋਂ ਗੱਲ ਆਉਂਦੀ ਆ, ਗੱਲ ਇਨਸਾਨੀਅਤ ਦੀ ਗੱਲ ਜਦੋਂ ਆਉਂਦੀ ਆ, ਪਰ ਅੱਜ ਤੱਕ ਲੋਕਾਂ ਨੂੰ ਕੀ ਲੱਗਦਾ ਨਹੀਂ ਇਨਸਾਨੀਅਤ ਮਰ ਚੁੱਕੀ ਹੈ?
ਵੇਖੋ ਜੀ, ਮੈਂ ਤੇ ਇਹੀਓ ਸੋਚ ਕੇ ਜਦੋਂ ਮੈਨੂੰ ਭੈਣ ਨੇ ਦੱਸਿਆ ਕਿ ਇਹ ਭਾਜੀ ਇਦਾਂ ਹੋਇਆ, ਉਹਨੇ ਮੈਨੂੰ ਵੀਡੀਓ ਸੈਂਡ ਕੀਤੀ ਤੇ ਫੋਟੋਆਂ ਸੈਂਡ ਕੀਤਾ, ਮੈਂ ਤੇ ਆਪ ਹੱਕਾ ਬੱਕਾ ਰਹਿ ਗਿਆ ਯਾਰ। ਇਹ ਇਹ ਪਹਿਲੀ ਗੱਲ ਤੇ ਆਪਾਂ ਸੋਚ ਵੀ ਨਹੀਂ ਸਕਦੇ ਕਿ ਕੋਈ ਕਿਸੇ ਦੀ ਪੱਗ ਲਵਾ ਤੇ ਚਲੋ ਝਗੜਿਆਂ 'ਚ ਡਿੱਗ ਜਾਂਦੀ ਆ, ਉਹ ਬਾਅਦ 'ਚੋਂ ਬੇਅਦਬੀ ਦੇ ਪਰਚੇ, ਲੇਕਿਨ ਕਿਸੇ ਦੀ ਪ੍ਰੋਪਰ ਪੱਗ ਲਵਾ ਕੇ ਉਹਦੇ ਕੋਲ ਬਾਥਰੂਮ ਤੇ ਪੋਚੇ ਲਵਾਣੇ, ਇਹ ਤਾਂ ਮੈਂ ਕਹਿੰਦਾ ਇਨਸਾਨੀਅਤ ਵੀ ਮਰ ਗਈ। ਉਹ ਮੈਂ ਤਾਂ ਮੈਂ ਇਹ ਸੋਚਦਾ ਵਾਂ ਕਿ ਉਹਦੇ ਘਰ ਮਾਂ ਪਿਓ ਨਹੀਂ ਹੈਗੇ ਸੀਗੇ, ਉਹਨੂੰ ਬਾਬੇ ਦੀ ਉਮਰ ਦਾ ਖਿਆਲ ਨਹੀਂ ਆਇਆ ਕਿ ਯਾਰ ਉਹ ਬਜ਼ੁਰਗ ਆ, ਫੇਰ ਕੀ ਹੋ ਗਿਆ, ਨਿਕਲ ਗਿਆ ਯਾਰ, ਫੇਰ ਕੀ ਹੋ ਗਿਆ, ਬੱਚਿਆਂ ਦਾ ਵੀ ਨਿਕਲਦਾ ਵਾ, ਬਜ਼ੁਰਗਾਂ ਦਾ ਵੀ ਨਿਕਲਦਾ। ਤੁਸੀਂ ਆਪਣੇ ਮਾਂ ਪਿਓ ਨੂੰ ਕੀ ਤੁਹਾਡੇ ਬਾਥਰੂਮ ਤੁਹਾਡੇ ਕੋਈ ਬਜ਼ੁਰਗ ਘਰ ਹੋਣ, ਉਹਨਾਂ ਦਾ ਕੋਈ ਬਾਥਰੂਮ ਜਾਂ ਪੋਟੀ ਨਿਕਲ ਜੇ, ਤੁਸੀਂ ਕੀ ਉਹਨਾਂ ਨੂੰ ਘਰੋਂ ਬਾਹਰ ਕੱਢ ਦੋਗੇ? ਉਹਨਾਂ ਨਾਲ ਇਹੋ ਜਿਹਾ ਸਲੂਕ ਕਰੋਗੇ? ਮੈਂ ਕਹਿੰਦਾ ਲੋਕਾਂ ਦਾ ਮਰ ਗਿਆ ਹੋਇਆ ਜ਼ਮੀਰ। ਜਿਹੜੇ ਲੋਕ ਤੇ ਧਰਮ ਨੂੰ ਲੜਾਉਂਦੇ ਆ ਨਾ, ਉਧਰਲੇ ਬੰਨੇ ਧਿਆਨ ਨਾ ਦੇਵੋ, ਸਾਰਿਆਂ ਨੂੰ ਸਾਂਝਾ ਕਰਕੇ ਰੱਖੋ, ਸਾਰੇ ਧਰਮਾਂ ਦੀ ਆਦਰ ਸਤਿਕਾਰ ਕਰੋ। ਜੇ ਸਾਰਿਆਂ ਦਾ ਆਦਰ ਸਤਿਕਾਰ ਕਰੋਗੇ, ਆਪਣੀ ਅਗਲੀ ਜਨਰੇਸ਼ਨ ਨੂੰ ਉਹੀਓ ਸਿੱਖਿਆ ਮਿਲਣੀ ਆ। ਹੁਣ ਇਹ ਉਹਨੇ ਕੀ ਬਹੁਤ ਵੱਡੀ ਗੱਲ ਕੀਤੀ ਆ? ਕੱਲ ਨੂੰ ਉਹਦਾ ਬੱਚਾ ਉਹਦੇ ਨਾਲ ਇਦਾਂ ਦੀ ਕਰਤੂਤ ਕਰੇ ਤੇ ਕੀ ਉਹ ਚੰਗਾ ਵਿਖੂਗਾ?
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਇਹ ਬਾਪੂ ਜੀ ਵੀ ਸੁਣਨ ਚ ਆਇਆ ਵੀ ਕਹਿੰਦੇ ਉਹਨਾਂ ਤੁਹਾਨੂੰ ਕਿਹਾ ਨਹੀਂ ਸੀ ਪੱਗ ਲਾਉਣ ਵਾਸਤੇ, ਤੁਸੀਂ ਆਪ ਹੀ ਪੱਗ ਲਾਤੀ। ਕੋਈ ਹੋਈ ਗੱਲਬਾਤ ਦਾਦਾ ਜੀ?
ਨਹੀਂ ਆਂਦਾ ਪੱਗ ਲਾ, ਪੋਚਾ ਮਾਰ, ਸਰਦਾਰ ਹੈਗਾ ਜੀ ਬਸ।
ਅੱਛਾ, ਹੂੰ ਮੈਨੂੰ ਇਹ ਕਹਿੰਦੇ ਸੀ ਅਸੀਂ ਕਿ ਉਹ ਕਹਿੰਦੇ ਸੀ ਸ਼ਰਟ ਲਾ ਕੇ ਕਮੀਜ਼ ਲਾਉਣ ਵਾਸਤੇ ਕਿਹਾ ਸੀ, ਨਾ ਕਿ ਪੱਗ ਲਾਉਣ ਵਾਸਤੇ ਕਿਹਾ ਸੀ।
ਨਹੀਂ, ਕਮੀਜ਼ ਹੈਗੀ ਸੀ ਪਹਿਲਾਂ, ਕ- ਕਮੀਜ਼ ਨਾਲ ਸਾਫ਼ ਕੀ ਕੀਤਾ, ਫੇਰ ਇਹਦਾ ਅੱਗ ਲਾ ਪੱਗ ਨਾਲ ਪੋਚਾ ਮਾਰ ਦਿੱਤਾ ਬਸ। ਸਰਦਾਰ ਹੈਗਾ ਜੀ।
ਬਿਲਕੁਲ ਜੀ।
ਇੱਥੇ ਇੱਥੇ ਦੇਖੋ, ਪਹਿਲੀ ਗੱਲ ਤੇ ਉਹ ਸਫਾਈ ਕਰਾਉਣ ਵਾਲਾ ਹੁੰਦਾ ਕੌਣ ਆ ਉੱਥੇ?
ਹੁੰਦਾ ਕੌਣ ਕਮੀਜ਼ ਨਹੀਂ ਲਾ ਸਕਦਾ?
ਉੱਥੇ ਸਫਾਈ ਕਰਮਚਾਰੀ ਪ੍ਰੋਪਰ ਅਪਾਇੰਟ ਹੁੰਦੇ ਨੇ ਮੇਰੇ ਖਿਆਲ ਚ ਇਹਨਾਂ ਦੇ, ਠੀਕ ਆ ਨਾ? ਇੱਕ ਬਜ਼ੁਰਗ ਆ ਯਾਰ, ਇੱਕ ਬਜ਼ੁਰਗ ਆ, ਉਹਨੇ ਨਿਕਲ ਗਿਆ, ਨਿਕਲ ਗਿਆ ਯਾਰ, ਫਿਰ ਕੀ ਹੋ ਗਿਆ? ਜੇ ਤੂੰ ਸਾਫ਼ ਨਹੀਂ ਨਾ ਕਰ ਸਕਦਾ ਹਾਂ ਉਹ ਬਜ਼ੁਰਗ ਦਾ ਗੰਦ ਤੇ ਕਰਵਾ ਵੀ ਨਹੀਂ ਸਕਦਾ ਸੀਗਾ। ਇਹਨੂੰ ਕੋਈ ਅਧਿਕਾਰ ਨਹੀਂ ਸੀਗਾ ਇੱਕ ਬਜ਼ੁਰਗ ਬਜ਼ੁਰਗ ਨੂੰ ਦਾਬਾ ਮਾਰ ਕੇ ਉਹਦੇ ਕੋਲ ਸਾਫ਼ ਕਰਾਉਣਾ। ਉਹਦੀ ਪੱਗ ਲੱਥੀ ਆ, ਇਹਦਾ ਖਮਿਆਜਾ ਤੇ ਭੁਗਤਣਾ ਪਊਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਜਿਨ੍ਹਾਂ ਲੋਕਾਂ ਦੀ ਜ਼ਮੀਰਾਂ ਜਾਗਦੀਆਂ ਨੇ, ਉਹ ਲੋਕ ਅੱਜ ਵੀ ਨਾਲ ਖੜੇ ਨੇ। ਮਰੂਨ ਸਰੀਨ ਜੀ ਨਾਲ ਖੜੇ ਨੇ, ਭੈਣ ਲਵਲੀ ਖੜੀ ਆ। ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਦੇ ਨਾਲ ਅ, ਸਾਥ ਦੇ ਰਹੇ ਨੇ, ਬਜ਼ੁਰਗ ਦੇ ਨਾਲ ਖੜੇ ਨੇ। ਜਿਹੜੀ ਇਹ ਘਟਨਾ ਵਾ ਅੰਮ੍ਰਿਤਸਰ ਸਾਹਿਬ ਦੀ ਆ, ਬੜੀ ਸ਼ਰਮ ਵਾਲੀ ਘਟਨਾ ਵਾ, ਬੜੀ ਨਿੰਦਾਯੋਗ ਕਦਮ ਹੈ ਘਟਨਾ ਵਾ। ਪਰ ਵਰੁਣ ਸਰੀਨ ਜਿਹੜਾ ਕਿ ਸਾਡਾ ਵੀਰ ਹਮੇਸ਼ਾ ਹੱਕ ਦੇ ਸੱਚ ਦੇ ਨਾਲ ਖੜਦਾ ਵਾ, ਹੁਣ ਵੀ ਨਾਲ ਖੜਾ ਵਾ। ਭੈਣ ਲਵਲੀ ਵੀ ਨਾਲ ਖੜੇ ਆ, ਐਸ ਕੇ ਵਧਾਈ ਦੇ ਪਾਤਰ ਵੀ ਨੇ। ਪਰ ਉਹਨਾਂ ਲੋਕਾਂ ਵਾਸਤੇ ਬਹੁਤੀ ਵਧੀਆ ਖਾਣੇ ਦੀ ਗੱਲ ਕਰਦੇ ਆ, ਲੋਕਾਂ ਦੀ ਗੱਲ ਕਰਦੇ ਆ, ਅਸ- ਭਾਈਚਾਰੇ ਦੀ ਗੱਲ ਸਾਂਝ ਕਰਦੇ ਆ। ਪਰ ਅੱਜ ਤੁਸੀਂ ਦੇਖਿਆ ਅੱਜ ਕਿ ਇਹਨਾਂ ਲੋਕਾਂ ਨਾਲ ਖੜਨ ਦੀ ਲੋੜ ਸੀ, ਇਹਨਾਂ ਬਜ਼ੁਰਗਾਂ ਨਾਲ ਖੜਨ ਦੀ ਲੋੜ ਸੀ, ਪਰ ਕੋਈ ਨਹੀਂ ਖੜਿਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਆ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਬਣਦੀ ਜਿਹੜੀ ਕਾਰਵਾਈ ਕਰਨੀ ਚਾਹੀਦੀ ਆ, ਤਾਂ ਜੋ ਕਿ ਇਸ ਬਜ਼ੁਰਗ ਨੂੰ ਇਨਸਾਫ ਮਿਲ ਸਕੇ ਤੇ ਉਸ ਭੈਣ ਨੂੰ ਆਪਣੀ ਜਿਹੜੀ ਨੌਕਰੀ ਆ ਉਹ ਵਾਪਸ ਮਿਲ ਸਕੇ। ਵਰੁਣ ਜੀ, ਨੌਕਰੀ ਵਾਸਤੇ ਕੋਈ ਗੱਲਬਾਤ ਕੀਤੀ ਆ?
ਦੇਖੋ ਜੀ,
ਖਾਸ ਕਰਕੇ ਭੈਣ ਜੀ ਤੁਹਾਨੂੰ ਕਹਿਣਾ ਹੈ ਕਿ ਲੱਗਦਾ ਨਹੀਂ ਤੁਹਾਡੀ ਨੌਕਰੀ ਚੱਲ ਗਈ ਆ, ਹੁਣ ਕਿਸ ਤਰ੍ਹਾਂ ਇੰਤਜ਼ਾਰ ਕਰੋਗੇ? ਕੰਮਕਾਰ ਦੀ ਗੱਲ ਕਰੀਏ, ਪਰਿਵਾਰ ਦੀ ਜਿਵੇਂ ਜਿਵੇਂ ਪਹਿਲਾਂ ਗੱਲ ਕੀਤੀ ਆ, ਕੀ ਲੱਗਦਾ ਤੁਸੀਂ ਨੌਕਰੀ ਵਾਰ ਦਿੱਤੀ ਆਪਣੀ?
ਭਾਜੀ, ਨੌਕਰੀ ਹੁਣ ਜਿਵੇਂ ਕਿ ਉਹਨਾਂ ਨੇ ਪਹਿਲਾਂ ਹੋਲਡ ਤੇ ਪਾਇਆ ਹੋਇਆ ਕਿ ਫਿਰ ਧਮਕੀਆਂ ਆਉਣ ਲੱਗ ਪਈਆਂ ਕਿ ਤੁਹਾਨੂੰ ਬਿਲਕੁਲ ਹੀ ਕੱਢ ਦੇਵਾਂਗੇ।
ਭਾਜੀ, ਇੱਥੇ ਮੈਂ ਤੁਹਾਨੂੰ ਦੱਸਣਾ, ਨੌਕਰੀ ਦੀ ਗੱਲ ਨਹੀਂ ਆ। ਉਹ ਭੈਣ ਜੀ ਨੇ ਅੱਗੇ ਵੀ ਦੱਸਿਆ, ਗੁਰੂਆਂ ਨੇ ਪੁੱਤਵਾਰ ਤੇ ਭੈਣ ਦੀ ਤੇ ਇੱਕ ਨੌਕਰੀ ਆ ਪੱਗ ਕਰਕੇ। ਜਦੋਂ ਤੱਕ ਉਹਨੂੰ ਨੌਕਰੀ ਨਹੀਂ ਨਾ ਮਿਲਦੀ, ਉਦੋਂ ਤੱਕ ਉਹਦੀ ਤਨਖਾਹ ਦੀ ਜ਼ਿੰਮੇਵਾਰੀ ਸਾਡੀ ਆ ਤੇ ਆਪਾਂ ਬਹੁਤ ਜਲਦ ਉਹਨੂੰ ਨੌਕਰੀ ਉਹ ਵੀ ਬਹਾਲ ਕਰਾਉਣਾ ਵਾ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। ਵੀਰ ਵੀ ਹੈਗੇ ਨੇ ਸਾਡੇ ਵਰੁਣ ਸਿੰਘ ਵਰਗੇ, ਜਿਹੜੇ ਕਹਿੰਦੇ ਜਿੰਨੇ ਚਿਰ ਨੌਕਰੀ ਨਹੀਂ ਮਿਲਦੀ ਸਾਰੀ ਤਨਖਾਹ ਅਸੀਂ ਦੇਵਾਂਗੇ ਅਤੇ ਭੈਣ ਨੂੰ ਜਲਦ ਤੋਂ ਜਲਦ ਨੌਕਰੀ ਤੇ ਜਿਹੜੀ ਬਹਾਲ ਕਰਾਵਾਂਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।